ਕੁੜੀ ਸਾਡੀ ਤਾਂ ਕਹਿਣਾ ਸੰਸਕਾਰ ਕੀਤਾ ਨਣਾਉਣ ਬੇਨੇ ਬਾਜੀ ਨੇ ਮਾਰੀ ਮੈਂ ਬਕਾਇਦਾ ਗਈਆਂ ਮੋਰੇ ਕੱਪੜੇ ਲਾਏ ਕੁੜੀ ਦੇ ਤਾਂ ਪੱਟ ਸਾਰਾ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ ਉੱਪਰ ਲਿਖਿਆ ਸੀ ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ ਹੋਰ ਕੁਝ ਵੀ ਲਿਖਿਆ ਆ ਸੀਗਾ ਤੇ ਹੁਣ ਮੈਂ ਸੂਤ ਕਰੂ ਅਮਨੇ ਤੈਨੂੰ ਤੇਰੀ ਪਰਜਾਈਆਂ ਇਨਫਾਕ ਦੁਆ ਕਰੂੰਗੀ ਦੁਆ ਕਰੂੰਗੀ ਆ ਪਹਿਲਾਂ ਤਾਂ ਸਾਡਾ ਬਾਪੂ ਆ ਇਹਨੂੰ ਸਾਰੇ ਪਤਾ ਸੀ ਫੇਰ ਜਾੜਾ ਕੰਮ ਕਰੂਗਾ ਮੈਂ ਜਨਾਨੀ ਤਾਂ ਮੇਰੇ ਮੂਰੇ ਕੋਈ ਕਸ਼ ਨਹੀਂ। ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਤਾਂ ਪਰਜਾਈ ਨੇ ਸ਼ਮਸ਼ਾਨ ਘਰ ਦੇ ਵਿੱਚ ਜਾ ਕੇ ਹੰਗਾਮਾ ਕਰ ਦਿੱਤਾ। ਜਿੱਥੇ ਕੀ ਨਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਫਿਰ ਪਰਜਾਈ ਦੇ ਵੱਲੋਂ ਉੱਥੇ ਮੌਕੇ ਦੀ ਵੀਡੀਓ ਬਣਾ ਕੇ ਇਹਨਾਂ ਦੇ ਭੇਤ ਖੋਲੇ ਕਿ ਉਸ ਦੀ ਨਨਾਂ ਦਾ ਨਾਉਣ ਧੌਣ ਵੀ ਨਹੀਂ ਕਰਵਾਇਆ ਗਿਆ ਕਿਉਂਕਿ ਉਸ ਨੂੰ ਮੌਤੇ ਘਾਟ ਉਤਾਰਿਆ ਗਿਆ ਇਹ ਉਸ ਨੂੰ ਵੀ ਸ਼ੱਕ ਹੈ। ਉਸ ਦਾ ਕਹਿਣਾ ਕਿ ਉਸ ਦੀ ਨਨਾਂ ਨੇ ਪੱਟ ਦੇ ਉੱਤੇ ਲਿਖਿਆ ਹੋਇਆ ਸੀ ਕਿ ਮੇਰੀ ਮੌਤ ਕਿਸ ਕਰਕੇ ਹੋ ਰਹੀ ਹੈ ਮੇਰੀ ਨਾਨਾ ਨੇ ਔਰੋਪੀਆਂ ਦੇ ਜਿਹੜੇ ਨਾਮ ਨੇ ਉਹ ਆਪਣੇ ਪੱਟ ਤੇ ਲਿਖੇ ਸੀ ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਤੂੰ ਰੌਲਾ ਨਾ ਪਾਈ ਸਾਡੀ ਇੱਜ਼ਤ ਰੱਖ ਲੈ ਜਿਸ ਦੇ ਚਾਲਦੇ ਉਹਨਾਂ ਕਿਹਾ ਕਿ ਮੈਂ ਇਸ ਦਾ ਰੌਲਾ ਪਾਇਆ ਅਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਦੂਜੇ ਪਾਸੇ ਸ਼ਮਸ਼ਾਨ ਘਰ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਔਰਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਪਰ ਚਾਹੀਦਾ ਕਹਿਣਾ ਕਿ ਉਹ ਆਪਣੇ ਨਾਣਾ ਨੂੰ ਇਨਸਾਫ ਦਬਾਕੇ ਰਹੀਗੀ ਆਉ ਦੇਖਦੇ ਆਂ ਆਕੇ ਕੁੜੀ ਨੂੰ ਟੈਕ ਹੋ ਗਿਆ ਠੀਕ ਹੈ ਜੀ ਕੁੜੀ ਨੂੰ ਟੈਕ ਹੋ ਗਿਆ ਤਾਂ ਜਦੋਂ ਅਸੀਂ ਆਏ ਆ ਤਾਂ ਕੁੜੀ ਆ ਕੋਲ ਅਸੀਂ ਆ ਕੇ ਮਤਲਬ ਆਪਣਾ ਰੋਣ ਲੱਪੇ ਆ ਸਾਨੂੰ ਦੁੱਖ ਲੱਗਾ ਅਸੀਂ ਰੋਣ ਲੱਗ ਗਏ ਹੂੰ ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ ਕਹਿੰਦੇ ਪਰੇ ਹੋ ਜਾਓ ਪਰੇ ਹੋ ਜਾਓ ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉ ਬੰਨਿਆ ਆ ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ ਟੈਕ ਹੋ ਗਿਆ ਆ ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ ਮੂੰਹ ਤੇ ਤਾਂ ਕੱਪੜਾ ਬੰਨਿਆ ਆ ਜੀ ਜੀ ਕੱਪੜਾ ਤਾਂ ਜੀ ਇਹਨਾਂ ਨੇ ਤਾਂ ਬੰਨਿਆ ਸੀ ਇਹਨਾਂ ਨੇ ਗਲ ਘੁੱਟ ਕੇ ਮਾਰੀ ਪਰ ਜਦੋਂ ਆਪਾਂ ਸੰਸਕਾਰ ਕਰਨ ਚਲੇ ਗਏ ਮੈਂ ਇਹਨਾਂ ਨੂੰ ਕਿਹਾ ਵੀ ਸੰਸਕਾਰਨਾ ਤੁਸੀਂ ਕਰਿਓ ਵੀ ਸਾਨੂੰ ਵੀ ਪਤਾ ਲੱਗੇ ਗੱਲ ਕੀ ਸੀ ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਿਭਾਉਣ ਲੱਗੇ ਅਸੀਂ ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਹਮ ਕਾਲੇ ਅੱਖਰਾਂ ਦੇ ਨਾਲ ਪੈਨਸਲ ਨਾਲ ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ ਉਸ ਤੋਂ ਬਾਅਦ ਜਦੋਂ ਅਸੀਂ ਪੜ੍ਹ ਪੜ੍ਹ ਲਿਆ ਤਾਂ ਇਹਨਾਂ ਦੀ ਜਿਹੜੀ ਮਾਸੀ ਸੱਸ ਜਿਗੇ ਮੇਰੀ ਨਣਾਨ ਦੇ ਉਹਨਾਂ ਨੇ ਦਬਦਾ ਪਾਣੀ ਨਾਲ ਮਟੇ ਦਿੱਤਾ ਕਹਿੰਦੀ ਕਹਿੰਦੀ ਪੁੱਤਰਾ ਸਾਡੀ ਲੱਜ ਰੱਖ ਲਾ ਸਾਨੂੰ ਇੱਦਾਂ ਹੀ ਰਹਿੰਦੇ ਤੂੰ ਰੋਲਾ ਨਾ ਪਾ ਮੇਰਾ ਪੋਤਿਆਂ ਤੂੰ ਮੇਰੀ ਧੀਆਂ ਜੀ ਜੇ ਤੁਹਾਡੀ ਮੈਂ ਪੁੱਤ ਧੀ ਸੀ ਜੇ ਸਾਡੀ ਕੁੜੀ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ ਸਾਡੀ ਕੁੜੀ ਨਾ ਸੁਧਾਰ ਕਰਦੀ ਤਾਂ ਅਸੀਂ ਅੱਜ ਇੱਥੇ ਆਉਣਾ ਨਹੀਂ ਸੀ ਹੂੰ ਹੂੰ ਗੱਲ ਖਤਮ ਹੋ ਜਾਂਦੀ ਕਹਿਣਾ ਜਦੋਂ ਆਪਣਾ ਸੁਧਾਰੇ ਨਹੀਂ ਕੀਤਾ ਸੀ ਕੀ ਕਰਨ ਆਣਾ ਸੀ ਜੀ ਜੀ ਤੇ ਜਦੋਂ ਅਸੀਂ ਸੰਸਕਾਰ ਕਰਨੇ ਲੱਗੇ ਤਾਂ ਮੈਨੂੰ ਸੰਸਕਾਰ ਨਹੀਂ ਕਰਨ ਦਿੱਤਾ ਉਦੋਂ ਬਾਅਦ ਅਸੀਂ ਸਹਿਮਤ ਹੋ ਗਏ ਚਲੋ ਸੰਸਕਾਰ ਕਰ ਦੋ ਮਿੱਟੀ ਪਾਓ ਗਾਲ ਤੇ ਜੋ ਹੋਣਾ ਹੋ ਗਿਆ ਠੀਕ ਹੈ ਜੀ ਉਦੋਂ ਬਾਅਦ ਜਿਹੜੇ ਮੇਰੇ ਨਾਨਾ ਸੀ ਉਹਨਾਂ ਦੇ ਵੱਡੇ ਸਿਸਟਰ ਆਏ ਬਲਾਸਪੁਰ ਤੋਂ ਹੂੰ ਬਲਾਸਪੁਰ ਤੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਮੋਰੀ ਉਹਨਾਂ ਦੇ ਹੱਥ ਬੰਨੇ ਮੈਂ ਕਹਾ ਵੀ ਤੁਸੀਂ ਬੇਨਤੀ ਆ ਹੁਣ ਸੰਸਕਾਰ ਹੋ ਲੰਦੋ ਉਹ ਕਹਿੰਦੇ ਅਸੀਂ ਨਹੀਂ ਹੋਣ ਦੇਣਾ ਸੰਸਕਾਰ ਐਦਾਂ ਕਿਦਾਂ ਹੋਣ ਦੇ ਦਈ ਉਹ ਨਹੀਂ ਪੁਲਿਸ ਦੇਖ ਕੇ ਉਹ ਵੀ ਘਬਰਾ ਗਏ ਵੀ ਕੋਈ ਚੱਕਰ ਲੰਮਾ ਚੌੜਾ ਪਿਆ ਆ ਸਾਡੀ ਭੈਣ ਦੇ ਨਾਲ ਵੀ ਜਿਹੜਾ ਇੰਨਾ ਕੁਝ ਹੋ ਗਿਆ ਆ ਹੂੰ ਹੂੰ ਜਦੋਂ ਜੀ ਇਹਨਾਂ ਨੇ ਲੱਕੜਾ ਲੁਕੜਾ ਉਤਾਰ ਦਿੱਤੀਆਂ ਉਤੋਂ ਸਾਂਸਕਾਰ ਨਹੀਂ ਕੀਤਾ ਲੱਕੜਾਂ ਸਾਰੀਆਂ ਰੱਖਤੀਆਂ ਸੀ ਅਗਨੀ ਭੇਟ ਲੱਗੇ ਸੀ ਕੰਨ ਜਦੋਂ ਇਹਨਾਂ ਨੇ ਲੱਕੜਾ ਲੁੱਕੜਾ ਸਾਰੀਆਂ ਉਤਾਰਤੀਆਂ ਜੀ ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਇਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ ਗਾਲ ਘੁੱਟ ਕੇ ਮਾਰੀ ਸਾਰੇ ਨਿਸ਼ਾਨ ਬਕਾਇਦਾ ਜੀ ਫੋਟੋਆਂ ਪਈਆਂ ਸਾਡੇ ਕੋਲ ਠੀਕ ਹੈ ਰੱਸੀ ਦੀ ਹੈ ਰੱਸੀ ਨਾਲ ਘੁੱਟਿਆ ਰੱਬ ਜਾਣੇ ਕਿੱਦਾਂ ਘੁੱਟਿਆ ਇਹ ਹੁਣ ਆਪਾਂ ਨੂੰ ਨਹੀਂ ਪਤਾ ਆਪਾਂ ਤਾਂ ਮੌਕੇ ਤੇ ਆਪਾਂ ਕਾਰਨ ਕੀ ਹੋਇਆ ਮਾਰਨ ਦਾ ਉਹਨਾਂ ਨੂੰ ਕਾਰਨ ਜੀ ਹੁਣ ਉਹਨਾਂ ਨੂੰ ਪਤਾ ਹੋ ਪਰਿਵਾਰ ਵਾਲਿਆਂ ਨੂੰ ਕੀ ਹੋਇਆ ਆਪਾਂ ਨੂੰ ਤਾਂ ਟੈਕ ਦਾ ਫੋਨ ਜਿਹੜੀ ਮ੍ਰਿਤਕ ਸੀ ਉਹਦਾ ਨਾਮ ਕੀ ਸੀ ਜਿਹੜਾ ਉਹਨਾਂ ਦੇ ਘਰ ਵਾਲਾ ਉਹਨਾਂ ਦਾ ਨਾਮ ਕੀ ਉਹਨਾਂ ਦਾ ਅਮਨਦੀਪ ਨਾਮ ਸੀ ਹਾਂ ਜਿਹੜੇ ਦੀ ਡੈਥ ਹੋਈ ਉਹਨਾਂ ਦੇ ਘਰ ਵਾਲੇ ਦਾ ਨਾਮ ਗੋਲੂ ਸੀ ਬਾਕੀ ਦਾ ਮੈਨੂੰ ਪੱਕਾ ਨਾਮ ਨਹੀਂ ਪਤਾ ਠੀਕ ਹੈ ਜੀ ਤੇ ਜਿੰਨਾ ਕ ਪਤਾ ਹੁੰਦਾ ਕੀ ਹੁਣ ਤੁਸੀਂ ਬਾਡੀ ਫਲੋਰ ਸਿਵਲ ਹਸਪੀਟਲ ਲੈ ਆਂਦੀ ਹਾਂਜੀ ਹੁਣ ਆਪਾਂ ਸਿਵਲ ਹਸਪੀਟਲ ਬਾਡੀ ਲੈ ਆਂਦੀ ਆ ਹਾਂ ਤੇ ਹੁਣ ਉਹਦਾ ਮਤਲਬ ਪੋਸਟ ਮੈਡਮ ਹੋਣਗੇ ਹਾਂ ਤੇ ਉਹ ਆਪਾਂ ਨੂੰ ਦੱਸਣਗੇ ਵੀ ਕੁੜੀ ਦਾ ਆਪ ਗਾਲ ਘੁੱਟਿਆ ਗਿਆ ਜਾਂ ਕੁੜੀ ਕਿੱਦਾਂ ਹੋਈ ਆ ਕੁੜੀ ਦਾ ਕੀ ਚੱਕਰ ਪਿਆ ਆ ਠੀਕ ਹੈ ਜੀ ਜਦੋਂ ਆਪਾਂ ਅੱਗੇ ਪਿੱਛੇ ਆਉਂਦੇ ਸੀ ਤਾਂ ਇਹ ਸੱਤ ਸੱਤ ਨੌ ਸਾਰੇ ਜਣੇ ਟੱਬਰ ਇਹਨਾਂ ਨਾਲ ਮਿਲ ਕੇ ਰਹਿੰਦੇ ਸੀ ਸਾਨੂੰ ਆਏਗੇ ਉਹਨੂੰ ਖਾਣ ਪੀਣ ਨੂੰ ਸਾਰਾ ਕੁਝ ਦਿੰਦੇ ਸੀ ਐਦਾਂ ਦਾ ਭਾਜੀ ਕੁਛ ਹੈ ਨਹੀਂ ਸੀ ਸਾਨੂੰ ਵੀ ਕਹਿਣਾ ਇੱਥੇ ਆ ਕੇ ਰਹਿ ਜਾਓ ਦੋ ਰਾਤਾਂ ਰਹਿ ਜਾਓ ਤਿੰਨ ਰਾਤਾਂ ਰਹਿ ਜਾਓ ਤਾ ਹੁਣ ਦੱਸੋ ਇਹ ਜਨਾਨੀ ਦਾ ਤਾਂ ਕੰਮ ਹੈ ਨਹੀਂ ਭਾਜੀ ਗਾਲ ਘੁੱਟਣਾ ਜਨਾਨੀ ਕੋ ਜਨਾਨੀ ਨਹੀਂ ਮਾਰਦੀ ਜੀ ਠੀਕ ਆ ਹੁਣ ਇਹ ਤੁਸੀਂ ਪੁੱਛੋ ਵੀ ਕੀ ਹੋਇਆ ਕੀ ਮੰਗ ਕਰਦੇ ਹੋ ਤੁਸੀਂ ਹੁਣ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਸਾਨੂੰ ਇਨਸਾਫ ਦੇ ਦਿਓ ਤੇ ਦੂਜੀ ਗੱਲ ਇਹ ਆ ਜੇ ਸੰਸਕਾਰ ਕਰਨਾ ਤਾਂ ਸੰਸਕਾਰ ਕਰ ਦੋ ਹੁਣ ਜੇ ਹੁਣ ਤਾਂ ਪਤਾ ਲੱਗੇਗਾ ਵੀ ਕੀ ਕਾਰਨ ਹੈਗਾ ਕੀ ਕਾਰਨ ਨਹੀਂ ਹੈਗਾ ਹੂੰ ਕਿਤੇ ਸ਼ੱਕ ਲੱਗਦੀ ਤੁਹਾਨੂੰ ਮੇਨ ਸ਼ੱਕ ਭਾਜੀ ਉਹਨਾਂ ਨੇ ਜੀ ਪੱਟ ਦੇ ਉੱਤੇ ਆਪਣੇ ਨਾਮ ਲਿਖਿਆ ਸੀ ਕਿ ਮੇਰੀ ਨਨਾਨ ਪ੍ਰਵੀਨ ਜ਼ਿੰਮੇਵਾਰ ਆ ਹੂੰ ਹੂੰ ਬਕਾਇਦਾ ਮੈਂ ਤੇ ਮੇਰੀ ਜਠਾਣੀ ਬੈਠੇ ਨੇ ਇੱਥੇ ਉਹ ਉਹਨਾਂ ਨੇ ਦੇਖਿਆ ਆ ਉਹਨਾਂ ਨੇ ਦੇਖਿਆ ਹਾਂਜੀ ਦਾ ਦੇਗੀ ਪਰਚਾਈ ਦਾ ਕਹਿਣਾ ਹੈ ਕਿ ਸਾਨੂੰ ਸ਼ੱਕ ਹੈ ਕਿ ਇਹ ਖੁਦ ਨੇ ਇਸ ਨੂੰ ਮਾਰਿਆ ਗਿਆ ਅਤੇ ਪੁਲਿਸ ਵੱਲੋਂ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ ਬੇਰ ਰਿਪੋਰਟ ਹਰ ਪੰਜਾਬ